ਗੱਲ ਹੋ ਗਈ ਸੋਨੇ ਨੂੰ?
ਪਾਣੀ ਪੀ ਲੋ।
ਕੀ ਗੱਲ ਆ? ਨਹੀਂ ਦਾਦੀ, ਕੀ ਕਿਹਾ ਸੋਨੇ ਨੂੰ?
ਆ ਲੋ, ਆ ਲੋ, ਮਾਂ ਪੀ ਲੋ, ਆ ਲੋ, ਆ ਲੋ ਮਾਂ ਪੀ ਲੋ।
ਗਲਾਸ ਚ ਪਿਆਉਣਾ ਐਵੇਂ।
ਉਹਨੇ ਉਹਨੇ ਕੀ ਤਾਂ ਪੀਣਾ ਨਹੀਂ।
ਨਹੀਂ, ਅਸੀਂ ਬੋਤਲ ਨਹੀਂ ਪੀਂਦੇ।
ਪਹਿਲਾਂ ਮੈਨੂੰ ਕਹਿੰਦੀ ਕਿ ਬਹਿ ਜਾ ਕੇ ਬੈੱਡ ਤੇ।
ਸ਼ੀਸ਼ੀ ਇੱਧਰ ਆਓ।
ਹੁਣ ਹੁਣ ਪਾਪਾ ਨੂੰ ਹੁਣ ਪਤਾ ਨੀ ਕੀ ਚੇਤੇ ਆਉਂਦਾ।
ਪਾਣੀ ਪੀਣਾ ਜੀ?
ਹਾਂਜੀ, ਮਾਂ ਪੀ
ਮਾਂ ਪੀ ਲੋ, ਦਾਦੀ ਮੰਮਾ ਕੋ ਜਾ ਪੀ ਲੋ।
ਆ ਲੋ ਪਾਣੀ ਪੀ ਲੋ, ਆ ਲੋ, ਆ ਲੋ ਪਾਣੀ ਪੀ ਲਓ।
ਲਓ ਦਾਦੀ ਕੋਲੋਂ, ਮਾਂ ਪੀ ਲਓ।
ਪਾਣੀ ਪੀ
ਪੀ ਲੋ ਮੇਰੇ ਪੁੱਤ।
ਜ਼ਿਆਦਾ ਹੀ ਠੰਡਾ ਪੰਜਾਬ ਦਾ, ਇੰਨਾ ਠੰਡਾ ਨਾ ਪਿਆ ਕਰੋ ਐਵੇਂ ਗਲ ਖਰਾਬ ਹੋ ਜਾਣਾ ਉਹਦਾ।
ਅੱਛਾ ਜੀ।
ਕੂ ਬਾਕੂ ਆਕੂ ਬਾਕੂ ਬਾਕੂ।
ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ ਬੁਲਾ ਦਿਓ। ਕਿੱਥੇ ਚੱਲੇ ਜੇ?
ਹੱਥ ਜੋੜ ਕੇ ਪੁੱਤ।
ਉਹ ਸਤਿ ਸ਼੍ਰੀ ਅਕਾਲ ਨਾ, ਸਤਿ ਸ਼੍ਰੀ ਅਕਾਲ ਬੁਲਾਉਣੀ ਨਹੀਂ।
ਸੋਨੂੰ ਬਾਹਰੋਂ ਟੀਵੀ ਦੀ ਆਵਾਜ਼ ਆ ਗਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੋ? ਸਾਰੇ ਵਧੀਆ ਹੋਵੋਗੇ, ਫਿਟ ਫਾਟ ਹੋਵੋਗੇ। ਤੇ ਤੁਹਾਡਾ ਸਵਾਗਤ ਹੈ ਜੀ ਆਪਣੇ YouTube channel Palgill Vlogs ਦੇ ਉੱਤੇ। ਹਾਂਜੀ, ਸਾਨੂੰ ਪਤਾ ਵੀ ਤੁਹਾਡੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਅਸੀਂ ਵਲੌਗ ਕੰਟੀਨਿਊ ਕਿਉਂ ਨਹੀਂ ਅਪਲੋਡ ਕਰਦੇ ਡੇਲੀ, ਤੇ ਇਹਦੀਆਂ ਵੀ ਕਾਫੀ ਸਾਰੀਆਂ ਮਤਲਬ ਕਿ ਕੋਈ ਕਾਰਨ ਹੀ ਤਾਂ ਕਰਕੇ ਹੀ, ਕਿਉਂਕਿ ਪਹਿਲਾਂ ਤੁਹਾਨੂੰ ਪਤਾ ਹੀ ਆ ਡੈਡ ਬਿਮਾਰ ਹੋ ਗਏ ਸੀ ਤੇ ਉਹਨਾਂ ਦਾ ਕਰਕੇ ਸਾਡੇ ਮਤਲਬ ਕਿ
ਪੀਣਾ ਪਿਆਲਾ।
ਹਾਂਜੀ।
ਦਸ ਪੰਦਰਾਂ ਦਿਨ ਦਾ ਗੈਪ ਪੈ ਗਿਆ ਸਾਡਾ ਵੀ ਵਲੋਗਸ ਦਾ। ਤੇ ਫਿਰ ਅਸੀਂ ਚਲੋ ਡੈਡ ਘਰੇ ਆਏ, ਅਸੀਂ ਫੇਰ ਕੰਟੀਨਿਊ ਕੀਤੇ ਵਲੋਗ ਅਪਲੋਡ ਕਰਨੇ।
ਜਦੋਂ ਘਰੇ ਕੋਈ ਠੀਕ ਨਾ ਹੋਵੇ ਫਿਰ ਦਿਲ ਵੀ ਨਹੀਂ ਕਰਦਾ।
ਤੇ ਹਾਂ, ਤੇ ਫਿਰ ਦਿਲ ਵੀ ਨਹੀਂ ਕਰਦਾ ਕਿਉਂਕਿ ਡੈਡ ਨਾਲ ਡੈਡ ਪਹਿਲੀ ਵਾਰੀ ਅਸੀਂ ਇੱਦਾਂ ਇਹੋ ਜਿਹੇ ਹਾਲਾਤ 'ਚ ਵੇਖਿਆ ਡੈਡ ਨੂੰ।
ਹਾਂ, ਪਾਪਾ ਨੂੰ ਕਦੀ ਬਿਮਾਰ ਹੋਏ ਵੇ।
ਤੇ ਫਿਰ ਸਾਡਾ ਤਾਂ ਮਤਲਬ ਕਿ ਜਿਵੇਂ ਕਹਿ ਦਈਏ ਨਾ ਬਾਹਲਾ ਮੰਦਾ ਹਾਲ ਸੀ ਸਾਰਿਆਂ ਦਾ ਵੀ ਕਿਉਂ ਇੱਦਾਂ ਹੋ ਗਿਆ ਡੈਡ ਨਾਲ। ਤੇ ਚਲੋ ਦਸ ਪੰਦਰਾਂ ਦਿਨ ਦਾ ਗੈਪ ਸਾਨੂੰ ਲੈਣਾ ਪਿਆ ਵੀ ਉਹਦੇ ਵਿੱਚ ਬਿਜ਼ੀ ਸ਼ਡਿਊਲ ਸੀ। ਤੇ ਉਹ ਤੋਂ ਬਾਅਦ 'ਚ ਡੈਡ ਘਰੇ ਆਏ ਤੇ ਅਸੀਂ ਫੇਰ ਕੰਟੀਨਿਊ ਕੀਤੇ ਵਲੋਗ, ਚਲੋ ਪਾਏ। ਤੇ ਉਹ ਤੋਂ ਬਾਅਦ 'ਚ ਮੈਡਮ ਬਿਮਾਰ ਹੋ ਗਏ, ਤੇ ਮੈਡਮ ਵੀ ਵਾਹਵਾ ਤਿੰਨ ਚਾਰ ਵਾਰੀ ਬਿਮਾਰ ਹੋ ਗਏ ਆ, ਮਤਲਬ ਲਗਾਤਾਰ ਹੀ। ਇੱਕ ਵਾਰੀ ਠੀਕ ਹੁੰਦੇ ਆ, ਫੇਰ ਦੋ ਤਿੰਨ ਦਿਨ ਲੰਘਦੇ ਆ, ਫੇਰ ਉਹ ਹਾਲ ਹੀ। ਤੇ ਮਤਲਬ ਤਾਂ ਕਰਕੇ ਵੀ ਕੰਟੀਨਿਊ ਨਹੀਂ ਹੁੰਦੇ ਵਲੋਗਸ। ਤੇ ਡਾਕਟਰ ਵੀ ਮੇਰੇ ਹਿਸਾਬ ਦੇ ਨਾਲ ਆਪਾਂ ਦਲਜੀਤ ਤਿੰਨ ਚਾਰ ਚੇਂਜ ਕਰ ਲਏ ਡਾਕਟਰ ਨਾਲ। ਹਾਂ, ਤਿੰਨ ਚਾਰ, ਹਾਂ ਤੀਜਾ ਡਾਕਟਰ ਆ ਅੱਜ ਜਦੋਂ ਅਸੀਂ ਚਲ ਗਏ ਆ।
ਤੀਜਾ ਡਾਕਟਰ ਅੱਜ।
ਤੇ ਉਹ ਵੀ ਹੁਣ ਅੱਜ ਡਾਕਟਰ ਸਾਹਿਬ ਕੋਲ ਉੱਥੇ ਗਏ ਆ, ਚਲੋ ਉਹਨਾਂ ਨੇ ਇੰਜੈਕਸ਼ਨ ਵਗੈਰਾ ਦਿੱਤੇ, ਮੈਡੀਸਨ ਦਿੱਤੀ ਆ ਤੇ ਥੋੜ੍ਹਾ ਬਹੁਤਾ ਫਰਕ ਹੈਗਾ ਵਾ ਹੁਣ। ਤੇ ਬਾਕੀ ਜ਼ਿਆਦਾ ਸਵੇਰੇ ਪਤਾ ਲੱਗੂਗਾ ਵੀ ਹੁਣ ਕਿੰਨਾ ਕੁ ਫਰਕ ਹੈਗਾ ਵਾ।
ਇੱਕ ਵਾਰੀ ਸ਼ਾਪਿੰਗ ਕਰਕੇ ਤੇ ਇੰਨਾ ਵੱਡਾ ਬਿੱਲ ਬਣ ਗਿਆ ਤੇ ਉਹਦੇ ਨਾਲ ਮੈਡਮ ਜੀ ਬਿਮਾਰ ਹੋ ਗਏ
ਤੇ
ਜਾਓਗਾ ਐਵੇਂ ਮੇਰੇ ਨਾਲ ਲਾਈ ਜਾਂਦੇ।
ਅਜੇ ਤੇ ਹੈ, ਤੇ ਦੂਜੀ ਸ਼ਾਪਿੰਗ ਕਰਨ ਗਏ ਨੂੰ ਕੀ ਬਣਨਾ।
ਕਦੀ ਕਹਿੰਦੇ ਆ ਕਿ ਹਾਂ ਤਿਆਰ ਹੋ ਹੋ ਜਾਂਦੀ ਇਹਨੂੰ ਨਜ਼ਰ ਲੱਗੀ ਆ, ਕਦੀ ਕਹਿੰਦੇ ਇਹ ਸ਼ੋਪਿੰਗਾਂ ਕਰਨ ਜਾਂਦੀ ਇਹਨੂੰ ਤਾਂ ਹੋਇਆ। ਹੁਣ
ਭਰਾ ਨਜ਼ਰਾਂ, ਮੈਂ ਤੁਹਾਨੂੰ ਦੱਸਦਾ ਵਾਂ ਗਾਇਜ਼, ਵੇਖੋ ਨਜ਼ਰਾਂ ਨਾ ਸਭ ਤੋਂ ਪਹਿਲਾਂ ਘਰਦਿਆਂ ਦੀਆਂ ਲੱਗਦੀਆਂ, ਇਹ
ਆਹੋ
ਇਹ ਤਾਂ ਗੱਲ ਸਹੀ
ਠੀਕ ਆ ਨਾ। ਜਦੋਂ ਇਹ ਤਿਆਰ ਹੁੰਦੀ ਮੈਂ ਇਹਨੂੰ ਆਂਦਾ ਹੁੰਦਾ ਤੂੰ ਬਹੁਤ ਸੋਹਣੀ ਲੱਗਣ ਡਈ ਆ, ਤੈਨੂੰ ਨਜ਼ਰ ਲੱਗ ਜਾਣੀ ਆ। ਤੇ ਬਾਹਰਦਿਆਂ ਦੀ ਤਾਂ ਬਾਅਦ 'ਚ ਲੱਗਣੀ ਹੁੰਦੀ ਆ, ਤੇ ਸਾਡੀ ਨਜ਼ਰ ਪਹਿਲਾਂ ਲੱਗ ਜਾਂਦੀ ਇਹਨੂੰ, ਤੇ ਅਸੀਂ ਤਾਂ ਉਦੋਂ ਕਹਿ ਦਿੰਦੇ ਹੁੰਦੇ ਆ।
ਆਹੋ,
ਤੇ ਰਾਵੇ ਇੱਦਾਂ ਦੀਆਂ ਕਹਿਰਾਂ ਕਰਦੀ ਤੇ ਫਿਰ ਸਗੋਂ ਨਜ਼ਰ ਲੱਗ ਜਾਂਦੀ ਆ।
ਫਿਰ ਮੰਨਦੇ ਆ
ਤੇ ਬਾਕੀ ਇਹ ਆ ਵੀ ਜਦੋਂ ਮਤਲਬ ਕਿ ਜਾਂਦੀ ਆ ਫਿਰ ਕਿਸੇ
ਜੀ। ਉਦੋਂ ਹੀ ਹੱਸੇ
ਚੱਲ ਕੱਢ
ਦੇ ਨਾਲ ਗੱਡੀ 'ਚ ਜਾਂਦੀ
ਵੀ ਬੜਾ ਹਨਾ,
ਹਾਂ, ਹੱਸੇ ਵੀ ਬੜਾ।
ਆ, ਤੇ ਫਿਰ ਇਹ ਆ ਵੀ ਟਿੱਚਰ ਮਖੌਲ ਬੜਾ ਚੱਲਦਾ, ਹਾਸੀਆਂ ਖੇਡੀਆਂ ਬੜੀਆਂ ਚੱਲਦੀਆਂ,
ਉਦੋਂ ਹੀ ਹੱਸੇ ਵੀ ਬੜਾ।
ਓਏ
ਉਹ ਵੀ ਨਜ਼ਰ ਵਾਲੀ ਗੱਲ ਆ।
ਉਹਦਾ ਮੰਮੀ ਸਾਰਾ
ਓਏ, ਇੱਕ ਕੰਮ ਹੋ ਗਿਆ ਉਦਣ ਇਹ ਆਓ, ਇਹ ਇੰਨਾ ਹੱਸੇ ਗੱਡੀ 'ਚ ਆਉਂਦਿਆਂ ਕਾਲੀ ਗੱਡੀ ਖਰਾਬ ਹੋ ਗਈ ਤੇ ਦੋ ਦਿਨ ਬਾਅਦ ਇਹ ਕਾਲੇ ਸੂਟ ਵਾਲੀ ਬਿਮਾਰ ਹੋ ਗਈ।
ਕਾਲੀ ਚੀਜ਼ ਨੂੰ ਆਂਦੇ ਨਜ਼ਰ ਨਹੀਂ ਲੱਗਦੀ, ਤੇ ਆਹ ਗੱਡੀ ਨਾਲ ਮੈਨੂੰ ਵੀ ਨਜ਼ਰ ਲੱਗ ਗਈ, ਨਾਲੇ ਗੱਡੀ ਨੂੰ ਵੀ ਲੱਗ ਗਈ।
ਆਹੋ, ਗੱਡੀ ਨੂੰ ਵੀ ਲੱਗ ਗਈ। ਇਹ ਸੋਨੀ ਨੇ ਤੇ ਇਹਨੇ ਟੀਚਰਾਂ ਹੀ ਬੜੀਆਂ ਇੱਕ ਦੂਜੇ ਨੂੰ ਕੀਤੀਆਂ ਏ।
ਹਾਂ, ਇਹ ਵੀ ਗੱਲ ਹੈਗੀ ਆ। ਚਲੋ ਕੋਈ ਗੱਲ ਨਹੀਂ ਆ, ਬਾਕੀ ਫਿਰ ਵੀ ਆ ਮਹਾਰਾਜ ਕਿਰਪਾ ਕਰੇ ਸਵੇਰ ਤੱਕ ਮਤਲਬ ਕਿ ਇਹਨਾਂ ਦਾ ਫਰਕ ਪਵੇ।
ਸਹੀ ਗੱਲ, ਉਦਣ ਇੰਨਾ ਉਦਣ ਇੱਕ ਮੇਰਾ ਗਲਾ ਖਰਾਬ ਹੋ ਗਿਆ ਤੋਂ ਇੰਨੀਆਂ ਗੱਲਾਂ, ਇੰਨਾ ਹਾਸੇ ਖੇਡੇ ਤੇ ਮੇਰੀ ਆਵਾਜ਼ ਬਿਲਕੁਲ ਬਹਿ ਗਈ ਤੇ ਸਵੇਰੇ ਮੈਂ ਉੱਠਦੇ ਬਿਮਾਰ।
ਆਹੋ।
ਤੁਹਾਨੂੰ ਪਤਾ ਠੀਕ ਨਾ ਹੋਵੇ ਉਦੋਂ ਮਨ ਨਹੀਂ ਕਰਦਾ ਕਿਤੇ ਜਾਣ ਆਉਣ ਦਾ, ਵੀ ਰੈਸਟ ਤੇ ਹੀ, ਤੇ ਫਿਰ ਤਾਂ ਕਰਕੇ ਮੈਂ ਵੀ ਇਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਇੱਕ ਦੋ ਦਿਨ ਰੈਸਟ ਕਰ ਲਓ।
ਅਸੀਂ ਅੱਜ ਸ਼ੁਰੂ ਹੀ ਕੀਤੀ ਸੀ ਸ਼ੋਪਿੰਗ ਕਰਨੀ ਤੇ ਅਜੇ ਤਾਂ ਬਸ ਪਹਿਲੇ ਦਿਨ ਹੀ ਗਏ ਹਾਂ ਤੇ ਬਸ ਆ ਕੇ ਬਿਮਾਰ ਹੋ ਗਏ।
ਤੇ ਹਾਂ
ਹੁਣ ਮੈਨੂੰ ਲੱਗਦਾ ਕਿੰਨੇ ਦਿਨ ਲੰਘ ਚੱਲੇ, ਚਾਰ ਪੰਜ ਦਿਨ ਹੋ ਚੱਲੇ ਇਦਾਂ ਹੀ ਬਿਮਾਰ ਹੁੰਦਿਆਂ ਨੂੰ।
ਹੂੰ ਇੱਦਾਂ ਹੀ ਆ।
ਤੇ ਹੁਣ ਅਜੇ ਜਾਣਾ ਹੈ, ਅਜੇ ਤਾਂ ਅਸੀਂ ਸ਼ੁਰੂ ਕਰਨੀ ਹੈ ਤੇ ਮੈਂ ਉਹ ਆਖਣ ਡਈ ਚੱਲ ਇੱਕ ਵਾਰੀ ਠੀਕ ਹੋ ਹੀ ਜਾਵਾਂ।
ਬਾਕੀ ਕੋਈ ਗੱਲ ਨਹੀਂ ਆ, ਹੁਣ ਵੀ ਚਲੋ ਥੋੜ੍ਹਾ ਤੇ ਹਾਂ ਥੋੜ੍ਹਾ ਲੱਗਦਾ।
ਲਿਆ ਆ ਥੋੜਾ ਜਿਹਾ ਫਰਕ, ਪਰ ਜਿਹੜਾ ਅੱਜ ਸਵੇਰੇ ਮੇਰਾ ਹਾਲ ਹੋਇਆ ਨਾ,
ਬਾਕੀ ਸਵੇਰੇ ਤਾਂ ਬਹੁਤਾ ਮੰਦਾ ਹਾਲ ਸੀ। ਸਵੇਰੇ ਤਾਂ ਜਦੋਂ ਉਹਨੂੰ ਮੈਂ ਗੱਡੀ 'ਚ ਲੈ ਕੇ ਗਿਆ ਨਾ ਤੇ ਇਹ ਸਾਹ ਵੀ ਐਂ ਲੈਂਦੇ ਸੀ ਵੀ ਜਿਵੇਂ ਗਿਣਤੀ ਦੇ ਹੀ ਹੁੰਦੇ ਆ। ਤੇ ਮੈਨੂੰ ਇੰਨੀ ਟੈਨਸ਼ਨ ਆ, ਇੰਨਾ ਮੈਨੂੰ ਹੋਰ ਤਰ੍ਹਾਂ ਹੋਵੇ ਵੀ ਇਹ ਕਿੱਦਾਂ ਕਰਨ ਡਈ ਆ, ਵੀ ਚੱਕਰ ਆਈ ਜਾਣ ਇਹਨੂੰ। ਮੈਂ ਫੜ ਕੇ ਮਸਾਂ ਹੀ ਮਤਲਬ ਕਿ ਉੱਥੇ ਹੋਸਪਿਟਲ ਖੜਿਆ, ਮੈਂ ਗੱਡੀ 'ਚ ਉਤਾਰਿਆ ਇਹਨਾਂ ਨੂੰ। ਤੇ ਬਾਕੀ ਇਹ ਆ ਵੀ ਜਦੋਂ ਦਾ ਚਲੋ ਮੈਡੀਸਨ ਲੈ ਕੇ ਆਏ ਆ ਉਦੋਂ ਦੀ ਬਾਬੇ ਦੀ ਕਿਰਪਾ ਆ, ਸਹੀ ਆ, ਠੀਕ ਆ।
ਸਹੀ ਗੱਲ, ਅੱਜ ਬਹੁਤ ਮੰਦਾ ਹਾਲ ਸੀਗਾ।
ਤੇ ਸਵੇਰ ਤੱਕ ਹੋਰ ਵਧੀਆ ਹੋ ਜਾਣਗੇ। ਤੇ ਕੋਈ ਗੱਲ ਨਹੀਂ ਗਾਇਜ਼, ਕੋਈ ਤੁਹਾਡਾ ਲਾਮਾ ਰਹਿਣ ਨਹੀਂ ਦਿੰਦੇ, ਵਲੋਗਸ ਕੰਟੀਨਿਊ ਆਉਣਗੇ।
ਹਾਂ, ਅੱਗੇ ਅੱਗੇ ਤਾਂ ਸਾਨੂੰ ਬਹੁਤ ਸਾਰੇ ਵਿਆਹ ਆ, ਬਹੁਤ।
ਤੇ ਹਾਂ
ਹੁਣ ਅੱਗੇ ਅੱਗੇ ਤੇ ਸਾਨੂੰ ਬਹੁਤ ਵਿਆਹ ਆ, ਬਹੁਤ ਫੰਕਸ਼ਨ ਆ।
ਹੂੰ
ਹੁਣ ਬਸ ਅਸੀਂ ਬਸ ਠੀਕ ਰਹੀਏ ਇਹ ਆ। ਅਮ, ਫਿਰ ਉਹ ਸਾਰੇ ਜ਼ਿਆਦਾ ਜਾਣਿਆਂ ਨੇ ਕਹਿਣਾ ਘਰ ਨਹੀਂ ਪੈਂਦੀ ਤਾਂ ਹੀ ਬਿਮਾਰ ਹੋ ਜਾਂਦੀ।
ਨਹੀਂ ਠੀਕ ਹੀ ਆ।
ਪਰ ਇਹਦੇ 'ਚ ਸਫ਼ਰ ਵਾਲਾ ਚੱਕਰ ਨਹੀਂ ਹੈਗਾ, ਜਿਹੜੀ ਮੈਨੂੰ ਪ੍ਰੋਬਲਮ ਆਉਂਦੀ ਆ ਨਾ, ਇਹ 'ਚ ਸਫ਼ਰ ਵਾਲਾ ਨਹੀਂ ਹੈਗਾ ਕਿ ਜਿਵੇਂ ਸਫ਼ਰ ਨਾਲ ਇਹ ਪਤਾ ਨਹੀਂ ਵੈਸੇ ਹੀ ਹੋ ਜਾਂਦਾ।
ਹੂੰ
ਇੱਕ ਵਾਰੀ ਮੈਨੂੰ ਦੋ ਕੁ ਸਾਲ ਪਹਿਲਾਂ ਵੀ ਇਹ ਚੀਜ਼ ਪ੍ਰੋਬਲਮ ਆਈ ਸੀ ਸਾਰੀ।
ਮਤਲਬ ਕਿ ਨਾ ਇਹ ਇਹ ਨਹੀਂ ਹੈਗਾ ਵੀ ਸਰੀਰ ਦੁਖਦਾ ਜਾਂ ਕਿੱਦਾਂ, ਇਹ ਚੀਜ਼ ਨਹੀਂ ਹੈਗੀ ਵੀ ਥਕਾਨ ਨਾ ਆ, ਠੀਕ ਆ ਨਾ, ਬੁਖਾਰ ਹੀ ਹੈਗਾ।
ਨਾ ਬੁਖਾਰ ਕੁਛ ਨਹੀਂ ਹੋਣਾ ਬਸ।
ਬਸ ਇਹਨਾਂ ਦਾ ਨਾ ਬੀ ਪੀ ਨਹੀਂ ਮਤਲਬ ਕਿ ਨੱਬੇ ਤੋਂ ਤਾਂ ਜਾਂਦਾ ਹੋਣਾ, ਅੱਸੀ ਅੱਸੀ ਕਿ ਇੰਨਾ ਹੀ ਰਹਿੰਦਾ ਬੀ ਪੀ।
ਅੱਸੀ
ਅਤੇ ਉਸੇ ਦੀ ਹਰ ਅੱਜ ਡਾਕਟਰ ਸਾਹਿਬ ਨਾਲ ਸਾਰੀ ਗੱਲ ਕੀਤੀ ਅਸੀਂ ਜਿੰਨੀ ਵੀ ਆ, ਅਤੇ ਫਿਰ ਉਹਨਾਂ ਨੇ ਸਾਨੂੰ ਸਮਝਾਇਆ ਵੀ ਕੋਈ ਗੱਲ ਨਹੀਂ ਆ, ਹੋ ਜਾਣਾ ਠੀਕ ਆ, ਤੁਸੀਂ ਆਪ ਮੈਡੀਸਨ ਲਓ ਅਤੇ ਮੈਡੀਸਨ ਦੇ ਨਾਲ ਸਹੀ ਹੋ ਜਾਊਗਾ। ਅਤੇ ਬਾਕੀ ਕੋਈ ਗੱਲ ਨਹੀਂ, ਕਰਾਂਗੇ ਕੰਟੀਨਿਊ, ਜ਼ਰੂਰ ਕਰਾਂਗੇ। ਤੁਸੀਂ ਫੈਮਿਲੀ ਹੈ ਸਾਡੀ, ਸਾਡੇ ਪਰਿਵਾਰ ਜੇ। ਅਤੇ ਬਾਕੀ ਬਹੁਤ ਜ਼ਿਆਦਾ ਪਿਆਰ ਦੇਣ ਦੇ ਤੁਸੀਂ ਚੈਨਲ ਨੂੰ, ਅਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ thank you ਆ। ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜਿਹੜਾ ਵੀ ਨਵਾਂ ਆਉਂਦਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਲਾਈਕ ਵੀ ਕਰਿਆ ਕਰੋ, ਕਮੈਂਟ ਕਰਿਆ ਕਰੋ।
ਜਿਹੜਾ ਵੀ ਨਹੀਂ ਆਉਂਦਾ ਇੱਧਰ ਮਿਲਦਾ ਇਹ ਹੁੰਦਾ ਸੀ। ਜਦੋਂ ਤੁਸੀਂ ਸਾਡਾ ਵਲੌਗ ਵੇਖਦੇ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ।
ਹੂੰ
ਸਾਡਾ ਵਲੌਗ ਦੇਖਦੇ ਜੇ ਤੇ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਕਰ ਦਿਆ ਕਰੋ। ਤੇ
ਇੰਨੇ ਪਿਆਰ ਨਾਲ ਕਹਿੰਦੀ ਆ, ਕਰ ਲਿਆ ਕਰੋ ਸਬਸਕ੍ਰਾਈਬ, ਕੋਈ ਚੱਕਰ ਨਹੀਂ। ਫ੍ਰੀ ਵਾਲਾ ਬਟਨ ਆ, ਉਹ ਨੱਪਿਆ ਕੋਈ ਟੈਨਸ਼ਨ ਨਹੀਂ, ਵੈਸੇ ਨੱਪਣ ਲੱਗਿਆ ਜ਼ੋਰ ਨਹੀਂ ਲੱਗਦਾ ਉਹਨੂੰ, ਵੇਖ ਕੇ ਤੁਸੀਂ ਟੱਚ ਕਰਕੇ ਹੋ ਜਾਂਦਾ ਸਬਸਕ੍ਰਾਈਬ।
ਆ
ਅਤੇ ਬਾਕੀ ਇੱਦਾਂ ਹੀ ਪਿਆਰ ਦਿਓ ਤੇ ਕਮੈਂਟਸ ਦੇ ਵਿੱਚ।
ਹਾਂਜੀ। ਹੂੰ ਤੇ ਬਸ ਥੋੜੇ ਕੁ ਦਿਨਾਂ ਦੀ ਗੱਲ ਆ, ਬਸ ਇੱਕ ਪਹਿਲਾਂ ਸਾਡੀ ਸ਼ੋਪਿੰਗ ਸਟਾਰਟ ਆ ਕਿ ਬਸ ਇਹ ਚੱਕਰ ਲੱਗਣੇ ਆ, ਫਿਰ ਉਸ ਤੋਂ ਬਾਅਦ ਸਾਡਾ ਵਿਆਹ ਸਟਾਰਟ ਆ, ਤੇ ਵਿਆਹ ਫਿਰ ਸਾਡੇ ਇੰਨੇ ਸਟਾਰਟ ਆ ਕਿ ਬਸ।
ਹੂੰ ਬਸ ਫਿਰ ਧੜਾ ਧੜ ਧੜਾ ਧੜ ਵਿਆਹ ਹੀ ਆ, ਪਕੌੜੇ ਹੀ ਚੱਲਣੇ ਫਿਰ, ਮਤਲਬ ਕਿ ਮਠਿਆਈਆਂ ਤੇ ਗੋਲ ਗੱਪੇ ਤੇ ਚਾਟਾਂ।
ਹਮ, ਅੱਛਾ ਹਾਂਜੀ, ਤੁਸੀਂ ਅਸੀਂ ਖਾਣੇ ਆ, ਤੁਸੀਂ ਵੇਖਣੇ।
ਬਾਕੀ ਵਿਆਹਾਂ ਦੇ ਵਲੋਗ ਐ ਪੂਰੇ ਆਉਣਗੇ ਫਟਾਫਟ ਝੜਾ ਝੜ, ਨਾਲ ਤੁਹਾਨੂੰ ਪਕੌੜੇ ਵਿਖਾਇਆ ਕਰਾਂ, ਖਵਾ ਤਾਂ ਨਹੀਂ ਸਕਦੇ, ਚਲੋ ਤੁਹਾਨੂੰ ਵਿਖਾ ਜ਼ਰੂਰ ਦਿਆ ਕਰਾਂਗੇ। ਹਰੀ ਚਟਨੀ ਤੇ ਲਾਲ ਚਟਨੀ ਗੋਭੀ ਵਾਲੇ, ਆਹ ਸਵਾਦ। ਕੋਈ ਨਹੀਂ, ਵਿਖਾਵਾਂਗੇ ਤੁਹਾਨੂੰ, ਜ਼ਰੂਰ ਵਿਖਾਵਾਂਗੇ। ਹੱਸਣ ਦਿਆਂ ਆ, ਕੋਈ ਚੱਕਰ ਨਹੀਂ ਇਹੋ ਜਿਹਾ। ਜੀ ਆਇਆਂ ਨੂੰ, ਵਿਆਹ ਆਉਣਾ ਆ, ਕਮੈਂਟ ਕਰ ਦਿਓ, ਐਡਰੈਸ ਭੇਜ ਦੂੰ ਤੁਹਾਨੂੰ ਮੈਂ। ਹੱਸਣ ਦਿਆ ਜੇ, ਕਿਸੇ ਦਾ ਵਿਆਹ ਮੇਰਾ ਨਹੀਂ ਆ, ਐਵੇਂ ਨਾ ਅੱਜ।
ਇੱਕ ਤੇ ਹੋ ਗਿਆ ਤੇ ਹੋਰ ਕਿੰਨੇ ਕੁ ਕਰਾਉਣੇ ਜੇ?
ਤੇ ਬਾਕੀ ਕੋਈ ਗੱਲ ਨਹੀਂ, ਬਾਬਾ ਚੜ੍ਹਦੀ ਕਲਾ ਰੱਖੇ, ਹਾਸੀਆਂ ਖੇਡੀਆਂ ਇੱਦਾਂ ਚੱਲਦੀਆਂ ਰਹਿਣੀਆਂ। ਪਿਆਰ ਦਿਆ ਕਰੋ ਵਲੋਗਸ ਨੂੰ, ਕਮੈਂਟ ਜ਼ਰੂਰ ਕਰਿਆ ਕਰੋ।
ਹਾਂਜੀ,
ਜੇ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਉਹਦਾ ਵੀ ਕਮੈਂਟ ਕਰਿਆ ਕਰੋ ਕਿ ਤੁਸੀਂ ਆਹ ਚੀਜ਼ ਕਰੋ।
ਸਾਨੂੰ ਹੁੰਦਾ ਕਿ ਚਲੋ ਹੁਣ ਡੇਲੀ ਵਲੌਗ ਜਿਵੇਂ ਬਣਾਉਣ ਦੀ ਸਾਡੀ ਵੀ ਰੂਟੀਨ ਜੀ ਹੋ ਗਈ ਹੈ, ਕਰਦੇ ਆ ਕੰਟੀਨਿਊ, ਪਰ ਜਦੋਂ ਵਿੱਚ ਆਪ ਹੀ ਬਿਮਾਰ ਹੋ ਜਾਈਦਾ ਤਾਂ ਫਿਰ ਕੁਛ ਵੀ ਨਹੀਂ ਚੰਗਾ ਲੱਗਦਾ।
ਹਾਂ ਚਲੋ ਕੋਈ ਨਹੀਂ,
ਫਿਰ ਵਲੌਗ ਤੇ ਦੂਰ ਦੀ ਗੱਲ, ਫਿਰ ਕੁਛ ਵੀ ਨਹੀਂ ਚੰਗਾ ਲੱਗਦਾ।
ਬਾਬਾ ਕਿਰਪਾ ਕਰੇ, ਸਾਰਾ ਕੁਝ ਸਹੀ ਹੋਊਗਾ।
ਇਹ ਆਇਆ ਫਿਰ ਆਖੀਦਾ ਕਿ ਪਹਿਲਾਂ ਸਿਹਤ ਆ, ਫਿਰ ਹੀ ਸਾਰਾ ਕੁਝ ਆ।
ਪਹਿਲਾਂ ਤੰਦਰੁਸਤੀਆਂ ਦੇਵੇ ਮਹਾਰਾਜ।
ਜੇ ਅਸੀਂ ਠੀਕ ਆ, ਖੁਸ਼ ਆ, ਫਿਰ ਹੀ ਸਾਰਾ ਕੁਛ ਆ।
ਹਾਂ ਤੇ ਬਾਕੀ ਕੋਈ ਗੱਲ ਨਹੀਂ।
ਤਾਂ ਕਰਕੇ
ਤੇ ਹੁਣ ਦਓ ਸਾਨੂੰ ਇਜਾਜ਼ਤ ਤੇ ਗੁੱਡ ਨਾਈਟ, ਗੁੱਡ ਬਾਏ, ਰੱਬ ਰਾਖਾ।
ਲੈ ਲੈ ਲੈ, ਕਿੰਨੇ ਸੋਹਣੇ ਮਾਮੂ ਸ਼ੇਖ ਦਾ ਲੈਂਦਾ ਨਿੱਕਾ ਜਿਹਾ ਬੱਚਾ। ਵੇਖਿਓ ਐ ਅਸੀਸ ਬੋਲੋ, ਕਹੋ ਚੱਲ ਮੇਰੇ ਘੋੜੇ ਚੱਲ ਚੱਲ ਚੱਲ, ਏਦਾਂ ਬੋਲਦੇ ਹੁੰਦੇ ਨਾ। ਇਹ ਉਹ 'ਚੋਂ ਵੇਂਦੀ ਆ ਨਾ ਕਾਰਟੂਨ, ਉਹ 'ਚ ਵੀ ਆਉਂਦੇ ਹੁੰਦੇ ਘੋੜਿਆਂ ਜਿਹਾਂ ਵਾਲੇ, ਦਗੜ ਦਗੜ ਪਤਾ ਨਹੀਂ।
ਹੂੰ ਹਾਂ, ਉਹ ਜੋ ਖੇਡ ਲੱਗ ਪਈ ਬਸ ਉਹਨਾਂ ਨੇ ਇਦਾਂ ਹੀ ਖੇਡੀ ਜਾਣਾ ਹੈ।
ਆਹੋ, ਇਹੀ ਤੇ ਫਿਰ ਬੱਚਿਆਂ ਦਾ ਹੁੰਦਾ ਹੈ, ਜਿਹੜੀ ਚੀਜ਼ ਹੱਥ ਆ ਗਈ ਬਸ ਉਹੀ। ਸੋਹਣਾ, ਡਿੱਗ ਨਾ ਜਾਇਓ।
ਹੂੰ।
ਫਲ ਤੁਸੀਂ ਉਹਨੂੰ ਮਤਲਬ ਝੂਟੇ ਜੇ ਦੋ ਨਾ, ਕਿੱਡੀ ਖੁਸ਼ ਹੁੰਦੀ ਜੇ। ਸੋਨੇ ਅਸੀਸ ਕਿੰਨਾ ਖੁਸ਼ ਹੋਇਆ ਜੇ, ਕਿੰਨੇ ਸ਼ਮੈਲਾ ਕਰਦਾ ਮੇਰਾ ਪੁੱਤ। ਚਲੋ ਡਿੱਗ ਨਾ ਜਾਇਓ ਬੇਟਾ, ਪਿੱਛੇ ਨੂੰ ਨਾ ਜਾ ਪਿਓ ਸੋਹਣੇ, ਜਾਚ ਹੀ ਨਹੀਂ ਆਉਂਦੀ ਚੇਅਰ ਤੇ ਬਹਿਣ ਦੀ। ਉਹ ਪੈਰ ਰੱਖ ਕੇ ਚੜ੍ਹਦੀ ਅੰਮਾ, ਵੇਖਿਓ ਲੈ ਉਧਰ ਡਿੱਗ ਨਾ ਜਾਇਓ। ਆਪਣੇ ਵੱਲੋਂ ਨਾ ਬਹਿਣ ਦੀ ਚੇਅਰ ਤੇ ਕਿ ਮੈਂ ਟੀਵੀ ਵੇਖਨੀ ਸਾਹਮਣੇ, ਤੇ ਉਹ ਦੂਜੀ ਸਾਈਡ ਨੂੰ ਰੱਖੀ ਗਈ ਨਾ। ਲਿਆਓ ਸਿੱਧੀ ਕਰ ਦਈਏ, ਲਿਆਓ ਮੰਮਾ ਸਿੱਧੀ ਕਰ ਦੇਣਾ ਸੋਨੇ।
ਡਿੱਗ ਨਾ ਜਾਇਓ ਸੋਨੇ। ਉੱਥੇ ਬੈਠ ਕੇ ਟੀਵੀ ਵੇਖੋ ਨਾ ਪੁੱਤ। ਸੋਨੇ, ਏਦਾਂ ਬਹਿ ਜਾਓ ਨਾ ਹੁਣ। ਹਾਂ, ਬਸ ਏਦਾਂ ਬਹਿ ਜਾਓ। ਵੈਰੀ ਗੁੱਡ ਬੱਚਾ ਆ, ਏਦਾਂ ਬਹਿ ਕੇ ਟੀਵੀ ਵੇਖੂਗਾ ਸੋਨਾ। Asees ਚੱਲਿਆ ਆ ਦੁਸਹਿਰਾ ਵੇਖਣ।
ਪਾਇਆ ਪੈਜ ਰਖੋ ਬਣਾਇਆ ਰਾਮ ਰਾਜੇ। ਹਰਣਾ ਸੋਗ ਸਰ ਵਾਰਿਆ ਪ੍ਰਹਿਲਾਦ ਤਰਾਇਆ। ਓੰਕਾਰ ਨਾਨਕ ਪੁੱਛ ਦੇ ਨਾਮ ਦੇ ਮੁਖ ਲਾਇਆ। ਜਨ ਨਾਨਕ ਗੁਰ ਰਾਗ ਆਸਾ ਮਹੱਲਾ ਪਹਿਲਾ। ਓੰਕਾਰ ਸਤਿਗੁਰੂ ਪ੍ਰਸਾਦ।
ਓਂਕਾਰ।
ਕੇਤੇ ਤੇਰੇ ਰਾਗ ਕਰੇ ਸੰਤਰੀਆ, ਕੇਤੇ ਤੇਰੇ ਗਾਵਨਹਾਰ। ਗਾਵਨ ਕਰਨਾ ਤਨ ਤਨ ਵਸੰਤਰ, ਰਾਜੇ ਰਾਜਾ ਕਰਨ ਦਵਾਰ।
ਰਾਵਣ ਦੇ ਪਹਿਲਾਂ ਹੀ ਮੂੰਹ ਦਾ ਹੋ ਗਿਆ।
ਰਹਾਉ। ਸਭਨਾ ਸਤਿਗੁਰ ਲਖ ਜਾਣਨ ਲਖ ਲਖ ਧਰਮ ਵਿਚਾਰ। ਰਾਮ ਕਰਨਾ ਈਸ਼ਰ ਬਰਮਾ ਸੁਖ ਸੁਖਾ ਵਹਾ ਨਾਨਕ ਅਵਤਾਰ। ਸਦਾ ਸਤਿ ਸਾਹਿਬਾ ਸਾਚਾ ਸਾਚੀ ਨਾਈ। ਸਚ ਹੋਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਧਰਤੀ ਕਰ ਕਰ ਮਾਇਆ ਤੁਮ ਉਪਾਈ। ਕਰ ਕਰ ਵੇਖੈ ਕੀਤਾ ਕਰਨਾ ਜਾਂ ਤਿਸ ਦੀ ਵਡਿਆਈ। ਦੇ ਦੇ ਧਾਗਾ ਕਾਪੀ ਸਰਬ ਨਜ਼ਰ ਨਾ ਜਾਈ। ਕੋ ਚਾਹੇ ਕਹੋ ਪਾਵਾ ਪਛਤਾਵਾ। ਨਾਨਕ ਰਹਿ ਰਜਾਈ। ਆਸਾ ਮਹੱਲਾ ਪਹਿਲਾ। ਗੁਰ ਵੱਡਾ ਆਖੇ ਸੋ ਕੋਈ ਵੱਡ ਵੱਡਾ ਦੇਖਾ ਹੋਏ। ਕੀਮਤ ਪਾਈ ਨਾ ਕਹਿਆ।